ਤੇ ਉਹਨਾਂ ਨੇ 1.5 ਮੰਥ ਦੇ ਵਿੱਚ 10 ਕਿਲੋ ਤੱਕ ਵਜ਼ਨ ਲੋਸ ਕੀਤਾ ਆਪਣਾ।
ਸਾਰਾ ਰੱਜ ਕੇ ਖਵਾਵਾਂਗੇ, ਭੁੱਖੇ ਤਾਂ ਰਹਿਣਾ ਹੀ ਨਹੀਂ ਹੈਗਾ।
ਭੁੱਖੇ ਰਹਿਣਾ ਨਹੀਂ, ਖਾਂਦੇ ਵੀ ਰਹਿਣਾ, ਵਜਨ ਵੀ ਘਟਾਉਣਾ।
ਨਾ, ਹਾਂ ਪੂਰਾ। ਆਲੂ ਵਾਲੇ ਪਰੌਂਠੇ ਦੇਵਾਂਗੇ, ਗੋਲ ਗੱਪੇ ਦੇਵਾਂਗੇ, ਸੈਂਡਵਿਚ, ਸਾਰਾ ਕੁਝ ਖਾਣ ਨੂੰ ਦੇਵਾਂਗੇ ਤੁਹਾਨੂੰ, ਭੁੱਖੇ ਨਹੀਂ ਰੱਖਦੇ।
ਜਿਹੜੀ ਚੀਜ਼ਾਂ ਕਹਿੰਦੇ ਨੇ ਵਜਨ ਵਧਾਉਂਦੇ ਨੇ, ਯਾਨੀ ਕਿ ਉਹ ਵੀ ਖਵਾਉਂਗੇ ਨਾਲ?
ਹਾਂ ਹਾਂ, ਸਾਰਾ ਕੁਝ ਖਵਾਵਾਂਗੇ, ਕੋਈ ਨੁਕਸਾਨ ਨਹੀਂ। ਵੈਜੀਟੇਬਲ ਫਰੂਟ ਤੋਂ ਬਣਿਆ ਸਾਰਾ।
ਇਹ ਗਾਰੰਟੀ ਦਿੰਦੇ ਹੋ?
ਇਹ ਗਾਰੰਟੀ ਹੈ ਜੀ। ਇਹਦੇ ਵਿੱਚ ਕੋਈ ਮੈਡੀਕਲ ਚੀਜ਼ ਨਾ ਕੋਈ ਸਟੀਰੋਇਡ, ਕੁਝ ਨਹੀਂ ਹੈਗਾ। ਇਹ ਤਿੰਨ ਜਗ੍ਹਾ ਤੋਂ ਸਰਟੀਫਾਈਡ ਹੈ ਜੀ, GMP, ISO, FSSAI ਜੀ। ਆਪਣਾ 16 ਕਿਲੋ weight loss ਕਰਿਆ ਜੀ 2 ਮਹੀਨੇ ਦੇ ਵਿੱਚ ਜੀ।
ਜੀ।
ਤੇ ਹੁਣ ਬਾਕੀ ਅੱਗੇ ਵੀ ਕਰ ਰਹੇ ਆ। ਜਿਨ੍ਹਾਂ ਨੇ weight loss ਕਰਨਾ ਵਾ, weight gain ਕਰਨਾ, ਉਹ ਵੀ ਆਪਣੇ ਕੋਲ ਆ ਸਕਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਉਹਨਾਂ ਦੇ ਲਈ ਆ ਜਿਹੜੇ ਮੋਟੇ ਨੇ ਪਤਲੇ ਹੋਣਾ ਚਾਹੁੰਦੇ ਨੇ, ਪਤਲੇ ਨੇ ਮੋਟੇ ਹੋਣਾ ਚਾਹੁੰਦੇ ਨੇ, ਬੱਚੇ ਤੁਹਾਡੇ ਗਰੋਥ ਨਹੀਂ ਕਰ ਰਹੇ ਜਾਂ ਖਾਂਦੇ ਨਹੀਂ ਪੀਂਦੇ ਨਹੀਂ। ਇਹ ਵੀਡੀਓ ਤੁਹਾਡੇ ਲਈ ਆ, ਯਾਨੀ ਕਿ ਭਲੇ ਦੀ ਵੀਡੀਓ ਆ, ਇਸ ਨੂੰ ਸ਼ੇਅਰ ਕਰ ਦਿਓ ਦੱਬ ਕੇ। ਆਪਾਂ ਇਸ ਸਮੇਂ ਪਹੁੰਚੇ ਹੋਏ ਆ ਬਾਈ ਜੀ ਕੋਲ, ਜਿਨ੍ਹਾਂ ਦਾ ਬਹੁਤ ਸੋਹਣਾ ਤਜਰਬਾ ਇਸ ਵਿਸ਼ੇ ਦੇ ਉੱਪਰ, ਇਹਨਾਂ ਦਾ ਆਪਣਾ ਵੀ ਨਿੱਜੀ ਤਜਰਬਾ, ਪੂਰੀ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਬਾਈ ਜੀ ਸਤਿ ਸ੍ਰੀ ਅਕਾਲ, ਆਪਣਾ ਪ੍ਰੋਪਰ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਪਹਿਲਾਂ ਤਾਂ ਐਂ ਦੱਸੋ, ਮੈਂ ਗੱਲ ਕਹੀ ਆ ਵੀ ਤੁਸੀਂ ਵਜ਼ਨ ਵਧਾਉਂਦੇ ਹੋ ਤੇ ਘਟਾਉਂਦੇ ਹੋ, ਜੋ ਚੀਜ਼ ਤੁਸੀਂ ਵਰਤਦੇ ਹੋ ਦਿੰਦੇ ਹੋਗੇ, ਉਹ ਤੁਸੀਂ ਆਪਣੇ ਤੇ ਵਰਤੀ ਹੈ ਜਾਂ ਨਹੀਂ?
ਬਿਲਕੁਲ ਜੀ, ਘਟਾਉਣੇ। ਹੂੰ ਹੂੰ ਬਿਲਕੁਲ ਵਰਤੀ ਹੈ ਜੀ। ਮੈਂ ਆਪਣਾ 16 ਕਿਲੋ weight loss ਕਰਿਆ ਜੀ 2 ਮਹੀਨੇ ਦੇ ਵਿੱਚ ਜੀ।
ਜੀ
ਤੇ ਹੁਣ ਬਾਕੀ ਅੱਗੇ ਵੀ ਕਰ ਰਹੇ ਆ। ਜਿਨ੍ਹਾਂ ਨੇ weight loss ਕਰਨਾ ਵਾ, weight gain ਕਰਨਾ, ਉਹ ਵੀ ਆਪਣੇ ਕੋਲ ਆ ਸਕਦੇ ਨੇ।
ਠੀਕ ਹੈ ਜੀ। ਇਸ ਤੋਂ ਪਹਿਲਾਂ ਕਿੰਨੇ ਕੁ ਲੋਕਾਂ ਨੂੰ ਤੁਸੀਂ ਟਰੀਟਮੈਂਟ ਦੇ ਚੁੱਕੇ ਹੋ, ਕਿੰਨੇ ਕੁ ਜਾਣੇ ਦਾ ਵਜ਼ਨ ਘਟਾਤਾ ਵਧਾਤਾ
ਹਰੇਕ ਮੰਥ 400 ਤੋਂ 500 ਬੰਦਾ ਜੀ ਮੰਥ 'ਚ, ਇੱਕ ਮੰਥ ਦੇ ਵਿੱਚ ਆਉਂਦਾ ਵਾ ਆਪਣੇ ਕੋਲੇ 500 ਬੰਦਾ ਜੀ।
ਮੰਥ ਦੇ ਵਿੱਚ? 4 ਤੋਂ 500 ਬੰਦਾ। ਠੀਕ ਹੈ। ਇਹ ਵਜ਼ਨ ਕਿੰਨਾ ਘਟ ਜਾਂਦਾ ਜੀ ਜੇ ਆਪਾਂ ਮਹੀਨੇ ਕੁ ਦਾ ਮੰਨ ਕੇ ਚੱਲੀਏ ਵੀ?
ਜੇ ਆਪਾਂ ਵਜਨ ਮੰਨ ਕੇ ਚੱਲੀਏ ਵੀ ਜੀ ਕਿਸੇ ਦਾ 80 ਕਿਲੋ ਵਜਨ ਆ, ਆਪਣੀ ਹਾਈਟ ਉਹਦੀ ਓਨੀ ਆ, ਤਾਂ 5 ਤੋਂ 8 ਕਿਲੋ ਵਜਨ ਇੱਕ ਮਹੀਨੇ ਦੇ ਵਿੱਚ ਲਾਸ ਹੋ ਜਾਂਦਾ। ਬਾਕੀ ਹਾਈਟ ਦੇ ਅਕੋਰਡਿੰਗ ਹੁੰਦਾ ਵਾ ਸਾਰਾ ਹੀ।
ਹਾਈਟ ਦੇ ਅਕੋਰਡਿੰਗ ਮਾੜਾ ਖੁੱਲ੍ਹ ਕੇ ਸਮਝਾ ਦਿਓ ਜੀ।
ਕਹਿਣ ਦਾ ਮਤਲਬ ਜੇ 100 ਕਿਲੋ ਵਜਨ ਆ, 5-7 ਹਾਈਟ ਆ, 5-6 ਹਾਈਟ ਆ, ਉਹ ਅਲੱਗ-ਅਲੱਗ ਵੇਰੀਏਸ਼ਨ ਦੇ ਨਾਲ ਘਟਦਾ। ਕਹਿਣ ਦਾ ਮਤਲਬ ਵੀ 5 ਤੋਂ 7 ਕਿਲੋ ਵੀ ਇੱਕ ਮਹੀਨੇ 'ਚ ਘਟ ਜਾਂਦਾ, 5 ਤੋਂ 10 ਕਿਲੋ ਵੀ ਘਟ ਜਾਂਦਾ ਵਾ। ਇਹ ਉਹਦੇ ਅਕੋਰਡਿੰਗ ਚੱਲਦਾ ਵਾ।
ਹੂੰ
ਬਾਕੀ ਬਾਡੀ ਸਟਰਕਚਰ ਹਰੇਕ ਇਨਸਾਨ ਦਾ ਅਲੱਗ-ਅਲੱਗ ਆ।
ਠੀਕ ਹੈ। ਜਿਹੜੀ ਚੀਜ਼ ਦੇ ਰਹੇ ਹੋਗੇ ਇਹਦੇ ਨਾਲ ਕੋਈ ਨੁਕਸਾਨ, ਸਾਈਡ ਇਫੈਕਟ? ਕਿਉਂਕਿ ਬੰਦਾ ਪਹਿਲਾਂ ਇਹ ਗੱਲ ਸੋਚਦਾ ਵੀ ਕਿਤੇ ਯਾਰ ਇਹਨਾਂ ਨੇ ਕੋਈ ਇਹੀ ਚੀਜ਼ ਨਾ ਦੇ ਦੇਣ, ਕਿਤੇ ਆਪਾਂ ਨੁਕਸਾਨ ਕਰਾ ਲਈਏ, ਲੀਵਰ ਖਰਾਬ ਹੋ ਜੇ, ਗੁਰਦੇ ਖਰਾਬ ਹੋ ਜਾਣ ਨਾ।
ਨਹੀਂ ਵੀਰੇ, ਕੋਈ ਨੁਕਸਾਨ ਨਹੀਂ। ਵੈਜੀਟੇਬਲ ਫਰੂਟ ਤੋਂ ਬਣਿਆ ਸਾਰਾ।
ਇਹ ਗਾਰੰਟੀ ਦਿੰਦੇ ਹੋ?
ਇਹ ਗਾਰੰਟੀ ਹੈ ਜੀ। ਇਹਦੇ ਵਿੱਚ ਕੋਈ ਮੈਡੀਕਲ ਚੀਜ਼ ਨਾ ਕੋਈ ਸਟੀਰੋਇਡ, ਕੁਝ ਨਹੀਂ ਹੈਗਾ। ਇਹ ਤਿੰਨ ਜਗ੍ਹਾ ਤੋਂ ਸਰਟੀਫਾਈਡ ਹੈ ਜੀ, GMP, ISO, FSSAI ਜੀ।
ਜੀ
ਇਹ ਤਿੰਨ ਜਗ੍ਹਾ ਤੋਂ ਮਾਨਤਾ ਪ੍ਰਾਪਤ ਆ, ਗ੍ਰੀਨ ਮਾਰਕ ਹੈ ਇਹਦੇ 'ਚ। ਕੋਈ ਇਹਦੇ ਵਿੱਚ ਕੋਈ ਮੈਡੀਕਲ ਚੀਜ਼ ਨਾ ਕੋਈ ਕੁਝ ਨਹੀਂ ਹੈਗਾ।
ਜੀ। ਜਿਵੇਂ ਮੇਰੇ ਵਰਗੇ ਨੂੰ ਖਾਣ ਪੀਣ ਦੀ ਆਦਤ ਹੁੰਦੀ, ਉਹ ਤਾਂ ਨਹੀਂ ਛਡਾਉਂਦੇ ਵਿਚਾਰੇ ਦੀ?
ਨਾ ਨਾ, ਬਿਲਕੁਲ ਵੀ ਨਹੀਂ ਜੀ।
ਅੱਛਾ,
ਆਪਾਂ ਸਾਰਾ ਰੱਜ ਕੇ ਖਵਾਵਾਂਗੇ, ਭੁੱਖੇ ਤਾਂ ਰਹਿਣਾ ਹੀ ਨਹੀਂ ਹੈਗਾ।
ਭੁੱਖੇ ਰਹਿਣਾ ਨਹੀਂ, ਖਾਂਦੇ ਵੀ ਰਹਿਣਾ, ਵਜਨ ਵੀ ਘਟਾਉਣਾ।
ਨਾ, ਹਾਂ ਪੂਰਾ। ਆਲੂ ਵਾਲੇ ਪਰੌਂਠੇ ਦੇਵਾਂਗੇ, ਗੋਲ ਗੱਪੇ ਦੇਵਾਂਗੇ, ਸੈਂਡਵਿਚ, ਸਾਰਾ ਕੁਝ ਖਾਣ ਨੂੰ ਦੇਵਾਂਗੇ ਤੁਹਾਨੂੰ, ਭੁੱਖੇ ਨਹੀਂ ਰੱਖਦੇ।
ਜਿਹੜੀ ਚੀਜ਼ਾਂ ਕਹਿੰਦੇ ਨੇ ਵਜਨ ਵਧਾਉਂਦੇ ਨੇ, ਯਾਨੀ ਕਿ ਉਹ ਵੀ ਖਵਾਉਂਗੇ ਨਾਲ?
ਹਾਂ ਹਾਂ, ਸਾਰਾ ਕੁਝ ਖਵਾਵਾਂਗੇ, ਇਹ ਗਾਰੰਟੀ ਦੇ ਨਾਲ ਖਵਾਵਾਂਗੇ।
ਠੀਕ ਹੈ।
ਠੀਕ ਹੈ। ਇੱਕ ਬੱਚਿਆਂ ਤੇ ਕਹਿੰਦੇ ਆਪਾਂ, ਬੱਚੇ ਜਿਹੜੇ ਖਾਂਦੇ ਨਹੀਂ ਜਾਂ ਪੀਂਦੇ ਨਹੀਂ, ਗਰੋਥ ਨਹੀਂ ਕਰਦੇ।
ਉਹਦੇ ਲਈ ਬੱਚਿਆਂ ਵਾਸਤੇ ਆਪਣੇ ਕੋਲ ਕਿਡਸ ਗਰੋ ਹੁੰਦਾ ਬੱਚੇ। ਉਹਨਾਂ ਦੀ ਇਮਿਊਨਿਟੀ ਸਟਰੋਂਗ ਕਰਨ ਵਾਸਤੇ ਜੀ, ਹਾਈਟ ਇਨਕਰੀਜ਼ ਕਰਨ ਵਾਸਤੇ, ਜਾਂ ਕੁਝ ਭੁੱਖ ਨਹੀਂ ਲੱਗਦੀ ਬੱਚਿਆਂ ਨੂੰ, ਉਹਦੇ ਵਾਸਤੇ ਆਪਾਂ ਕਿਡਸ ਗਰੋ ਦਿੰਦੇ ਹਾਂ ਬੱਚਿਆਂ ਨੂੰ।
ਕਿੰਨੇ ਕੁ ਟਾਈਮ 'ਚ ਬੱਚਾ ਗਰੋਥ ਕਰਨ ਲੱਗ ਜਾਂਦਾ ਹੈ ਜਾਂ?
ਬੱਚਾ ਤੁਸੀਂ ਮੰਨ ਕੇ ਜਦੋਂ ਨਿਊਟ੍ਰੀਸ਼ਨ ਸਟਾਰਟ ਕਰਦੇ ਹੋ, ਉਹ ਤੁਹਾਨੂੰ 10 ਦਿਨਾਂ ਦੇ ਵਿੱਚ ਅਸਰ ਸ਼ੁਰੂ ਪਤਾ ਲੱਗ ਜਾਣਾ ਉਹਦਾ।
ਖਾਣ ਪੀਣ ਲੱਗ ਜਾਂਦਾ ਬੱਚਾ?
ਬਿਲਕੁਲ ਜੀ, ਬਿਲਕੁਲ।
ਗਰੋਥ?
ਗਰੋਥ ਵੀ ਜੀ।
ਠੀਕ। ਕਿਸੇ ਵਰਤਿਆ ਕਦੇ ਇਸ ਤਰ੍ਹਾਂ?
ਬੱਚੇ ਨੂੰ ਤੁਸੀਂ ਬੱਚੇ ਜਦੋਂ ਨਿਊਟ੍ਰੀਸ਼ਨ ਲੈਣ ਲੱਗ ਗਿਆ ਨਾ, ਕਿਡਸ ਗਰੋ ਲੈਣ ਲੱਗ ਗਿਆ, ਤੁਸੀਂ ਬੱਚੇ ਨੂੰ ਰੋਕ ਰੋਕ ਰੱਖਣਾ ਵਾ।
ਅੱਛਾ।
ਜੇ ਉਹ ਧੁੱਪ ਆ, ਉਹਨੇ ਇਕੱਲੇ ਨਹੀਂ ਸਾਈਕਲ ਚੱਕ ਕੇ ਧੁੱਪ 'ਚ ਫਿਰੀ ਜਾਣਾ ਵਾ। ਤੁਸੀਂ ਕਹਿਣਾ ਵੀ ਤੂੰ ਬਹਿ ਜਾ, ਉਹਨੇ ਕਹਿਣਾ ਨਹੀਂ ਮੈਂ ਬਹਿਣਾ ਨਹੀਂ।
ਠੀਕ, ਯਾਨੀ ਕਿ ਵਾਟਾਂ ਵੱਢ ਦੂਗਾ।
ਇੰਨੀ ਹਾਂ ਇਮਿਊਨਿਟੀ ਸਟਰੋਂਗ ਹੋ ਜਾਂਦੀ ਹੈ।
ਤੇ ਇਹ ਦੱਸੋ, ਬੱਚੇ ਤੇ ਕਦੇ ਵਰਤਿਆ ਕੋਈ ਇਸ ਤਰ੍ਹਾਂ ਦਾ ਬੱਚਾ ਹੋਵੇ?
ਬਿਲਕੁਲ ਜੀ, ਹੈਗਾ ਜੀ ਇੱਕ ਬੱਚਾ, ਜਾਣੀ ਕਿ ਉਹਨਾਂ ਨੂੰ PGI ਵਾਲਿਆਂ ਨੇ ਵੀ ਜਵਾਬ ਦਿੱਤਾ ਜੀ। ਆਪਾਂ ਵਾਅਦਾ ਨਹੀਂ ਕਰਦੇ, ਇਹ ਬਾਕੀ ਪਰਮਾਤਮਾ ਦਾ ਖੇਡ ਆ ਸਾਰੀ, ਆਪਾਂ ਵਾਅਦਾ ਨਹੀਂ ਕਰਦੇ ਹੈਗੇ ਕਿਸੇ ਦੇ ਨਾਲ ਵੀ।
ਹਾਂ ਜੀ।
ਉਹ ਬੱਚੇ ਨੂੰ PGI ਵਾਲਿਆਂ ਨੇ ਵੀ ਜਵਾਬ ਦਿੱਤਾ ਸੀ, ਜਾਣੀ 3 ਮਹੀਨੇ ਦੇ ਵਿੱਚ ਉਹ ਬੱਚਾ ਚੱਲਣ ਲੱਗ ਗਿਆ। PGI ਵਾਲਿਆਂ ਨੇ ਜਵਾਬ ਦਿੱਤਾ ਸੀ ਵੀ ਇਹ ਚੱਲ ਨਹੀਂ ਸੀ, ਬਸ ਲੱਤਾਂ ਤੋਂ ਵੀਰੇ ਚੱਲ ਨਹੀਂ ਪਾਉਂਦਾ ਸੀ, ਉਹ ਬਸ ਰੁੜਦਾ ਸੀ ਮਾੜਾ ਮਾੜਾ, ਤੇ ਹੁਣ ਉਹ ਭੱਜਿਆ ਫਿਰਦਾ ਵਾ।
ਕੀ ਪ੍ਰੋਬਲਮ ਸੀ?
ਉਹਦੀ ਵੀਡੀਓ ਵੀ ਤੁਹਾਨੂੰ ਅਸੀਂ ਦਿਖਾ ਦਾਂਗੇ।
ਤੇ ਇਹ ਚੀਜ਼ ਦਾ ਫੁੱਲ ਦਾਵਾ ਜਿਹੜਾ ਉਹ ਕਰ ਦੇਣਗੇ। ਲੈ ਬਾਈ, ਇਹਨਾਂ ਦੇ ਵੀਰਾਂ ਦੇ ਨਾਲ ਵੀ ਗੱਲਬਾਤ ਕਰ ਲਈਏ।
ਬਿਲਕੁਲ ਜੀ, ਬਿਲਕੁਲ।
ਬਾਈ ਤੁਸੀਂ ਆਓ। ਬਾਈ ਤੁਸੀਂ ਦੱਸੋ ਵੀ ਕਿੱਥੋਂ ਆਏ ਹੋ ਤੇ ਤੁਸੀਂ ਕੀ ਵਰਤਿਆ, ਕਿਵੇਂ ਰਿਹਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਮੈਂ ਪਿੰਡ ਸਿਆੜ ਤੋਂ ਆਇਆ ਜੀ।
ਸਤਿ ਸ਼੍ਰੀ ਅਕਾਲ ਜੀ। ਜੀ।
ਠੀਕ ਆ ਜੀ। ਮੇਰਾ ਜੋ ਐਕਸਪੀਰੀਅੰਸ ਆ, ਮੇਰੀ ਮਦਰ ਦਾ ਐਕਸਪੀਰੀਅੰਸ ਸ਼ੇਅਰ ਕਰਨ ਆਇਆ ਤੁਹਾਡੇ ਨਾਲ। ਅਤੇ ਉਹਨਾਂ ਨੇ 1.5 ਮੰਥ ਦੇ ਵਿੱਚ 10 ਕਿਲੋ ਤੱਕ ਵਜ਼ਨ ਲੋਸ ਕੀਤਾ ਆਪਣਾ।
ਠੀਕ ਹੈ ਜੀ।
ਠੀਕ ਆ ਜੀ। ਅਤੇ ਉਹਨਾਂ ਦਾ ਨਿਊਟ੍ਰੀਸ਼ਨ ਹਜੇ ਚੱਲ ਰਿਹਾ।
ਕਿੰਨੀ ਏਜ?
ਉਹਨਾਂ ਦੀ ਏਜ 55 ਸਾਲ ਦੀ ਉਹਨਾਂ ਦੀ ਏਜ। ਠੀਕ ਆ ਜੀ। ਅਤੇ ਉਹਨਾਂ ਨੇ ਪਹਿਲਾਂ ਜਿਹੜਾ ਹੈਗਾ ਹਰਬਲ ਦਾ ਅਤੇ ਬਾਕੀ ਦੇ ਹੋਰ ਕਾਫੀ ਜ਼ਿਆਦਾ ਜਿਹੜੇ ਪ੍ਰੋਡਕਟ ਆਪਣੇ ਮਾਰਕੀਟ ਦੇ ਵਿੱਚ ਹੈਗੇ ਆ, ਅਸੀਂ ਯੂਜ਼ ਕੀਤੇ, ਸਾਨੂੰ ਕੋਈ ਇਫੈਕਟ ਨਹੀਂ ਪਿਆ। ਪਰ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਅਸੀਂ ਤੁਹਾਡਾ ਇੱਕ ਰਿਵਿਊ ਲੈਣਾ, ਠੀਕ ਆ, ਜੇਕਰ ਤੁਸੀਂ ਤੁਹਾਨੂੰ ਅਸੀਂ ਚੰਗਾ ਰਿਜ਼ਲਟ ਦਿੰਦੇ ਹਾਂ। ਠੀਕ ਆ ਜੀ। ਸਾਨੂੰ ਅੱਜ ਚੰਗਾ ਰਿਜ਼ਲਟ ਮਿਲਿਆ ਅਤੇ ਉਸੇ ਰਿਜ਼ਲਟ ਦੇ ਲਈ ਹੀ ਮੈਂ ਆਪਣਾ ਜਿਹੜਾ ਰਿਵਿਊ ਆ ਦੇਣ ਆਇਆ। ਅਤੇ ਮੇਰੀ ਮਦਰ ਨੂੰ ਕਾਫੀ ਸਾਰੀਆਂ ਪ੍ਰੋਬਲਮ ਸੀਗੀਆਂ, ਸਰਵਾਈਕਲ ਦੀ ਹੋ ਗਈ, ਠੀਕ ਆ ਜੀ, ਅਤੇ ਉਹਨਾਂ ਨੂੰ ਗੋਡਿਆਂ ਦੇ ਵਿੱਚ ਦਰਦ ਸੀਗਾ, ਫੈਟੀ ਲੀਵਰ ਸੀਗਾ, ਉਹ ਸਾਰੀਆਂ ਪ੍ਰੋਬਲਮ ਜਿਹੜੀਆਂ ਸੋਲਵ ਹੋਈਆਂ ਨੇ। ਠੀਕ ਆ।
ਯਾਨੀ ਕਿ ਪੂਰਾ ਇਲਾਜ ਹੋਇਆ
ਅਤੇ ਹਾਂਜੀ, ਉਹਨਾਂ ਤੋਂ ਰਾਹਤ ਮਿਲੀ ਆ, ਉਹਨਾਂ ਨੂੰ ਕਾਫੀ ਜ਼ਿਆਦਾ ਰਾਹਤ ਆ ਜਿਹੜੀ ਮਿਲੀ ਆ। ਅਤੇ ਮੈਂ ਇਹੀ ਰੈਕਮੈਂਡ ਕਰੂੰਗਾ ਜੀ, ਤੁਸੀਂ ਇੱਕ ਵਾਰੀ ਇਹਨਾਂ ਨੂੰ ਜ਼ਰੂਰ ਸੰਪਰਕ ਕਰੋ ਅਤੇ ਜੁਆਇਨ ਕਰੋ। ਧੰਨਵਾਦ ਜੀ।
ਜੀ। ਧੰਨਵਾਦ ਕਰਦੇ ਆ ਬਾਈ। ਭੈਣ ਜੀ, ਤੁਸੀਂ ਕੀ ਵਰਤਿਆ ਜਾਂ ਵਜਨ ਕਿੰਨਾ ਕੁ ਸੀਗਾ, ਕੀ ਪ੍ਰੋਬਲਮਾਂ ਸੀ?
ਹਾਂਜੀ, ਮੈਂ 15 ਕਿਲੋ ਵਜ਼ਨ ਘਟਾਇਆ ਜੀ 2 ਮਹੀਨਿਆਂ ਦੇ ਵਿੱਚ।
ਜੀ।
ਅਤੇ ਮੈਨੂੰ ਬੈਕ ਪੇਨ ਦੀ ਪ੍ਰੋਬਲਮ ਸੀਗੀ ਅਤੇ ਸ਼ੂਗਰ ਦੀ ਸੀ ਜੀ, ਉਹ ਵੀ ਕੰਪਲੀਟ ਹੋਈਆਂ ਨੇ ਨਿਊਟ੍ਰੀਸ਼ਨ ਨਾਲ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਇਹ ਬਿਮਾਰੀਆਂ ਜਿਹੜੀਆਂ ਹੁੰਦੀਆਂ ਨੇ ਉਹਦਾ ਵੀ ਇਲਾਜ ਹੋਇਆ ਤੁਹਾਡਾ?
ਹਾਂਜੀ ਹਾਂਜੀ, ਉਹ ਕਲੀਅਰ ਹੋਈਆਂ ਨੇ ਇਹਦੇ ਖਾਣ ਨਾਲ ਜੀ। ਕੋਈ ਸਾਈਡ ਇਫੈਕਟ ਨਹੀਂ ਗਾ ਜੀ, ਜ਼ੀਰੋ ਸਾਈਡ ਇਫੈਕਟ ਹੈ।
ਹੋਰ ਵਜਨ ਘਟਾਉਣਾ ਭੈਣ ਜੀ?
ਨਹੀਂ ਜੀ, ਵੈਸੇ ਠੀਕ ਆ ਜੀ, ਹੁਣ ਤਾਂ ਫਿੱਟ ਆ।
ਠੀਕ ਹੈ ਜੀ। ਤੁਸੀਂ ਭੈਣ ਜੀ ਫਿਰ?
ਹਾਂਜੀ।
ਜੀ, ਮੈਂ ਸਟਾਰਟ ਕੀਤਾ ਗਾ, ਇੱਕ ਹਫ਼ਤੇ 'ਚ 3 kg ਵਜ਼ਨ ਘਟਾਇਆ।
3 ਕਿਲੋ ਵਜਨ।
ਹਾਂਜੀ।
ਠੀਕ ਹੈ। ਬਾਕੀ ਇਹਨਾਂ ਨੇ 3 ਕਿਲੋ ਵਜਨ ਘਟਾਇਆ। ਪ੍ਰੋਪਰ ਗੱਲਬਾਤ ਭਾਈ ਸਾਹਿਬ ਹੀ ਜਿਹੜੇ ਮੇਨ ਬੰਦੇ ਨੇਗੇ, ਇਹ ਤੁਹਾਨੂੰ ਆਪਣਾ ਪ੍ਰੋਡਕਟ ਦੇਣਗੇ। ਤੇ ਇਹ ਪ੍ਰੋਡਕਟ ਤੁਸੀਂ ਐਦਾਂ ਦੱਸੋ ਭਾਜੀ ਵੀ ਭੇਜ ਵੀ ਦਿੰਦੇ ਹੋ ਜਾਂ ਇੱਥੇ ਆ ਕੇ ਲੈ ਜਾਣਾ ਪਊਗਾ?
ਨਹੀਂ ਨਹੀਂ ਵੀਰੇ, ਜਿੱਥੇ ਮਰਜ਼ੀ ਆਲ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਹੈ ਆਪਣੀ।
ਹਾਂ,
ਠੀਕ ਹੈ ਜੀ। ਜੇ ਅਦਰ ਕੰਟਰੀ ਦੇ ਵਿੱਚ ਉਹਦੇ ਕੋਰੀਅਰ ਚਾਰਜੇਸ ਹੁੰਦੇ ਨੇ ਉਹ ਤੁਸੀਂ ਆਪਦਾ ਕੋਰੀਅਰ ਚਾਰਜੇਸ ਦੇ ਕੇ ਮੰਗਵਾ ਸਕਦੇ ਹੋ।
ਜੀ, ਇੱਕ ਗੱਲਬਾਤ ਐਂ ਦੱਸਿਓ, ਕੋਈ ਪ੍ਰੋਡਕਟ ਜ਼ਿਆਦਾ ਮਹਿੰਗਾ ਤਾਂ ਨਹੀਂ ਕਿਤੇ ਤੁਸੀਂ ਕਹਿੰਦੇ ਵੀ ਇਹ ਤਾਂ ਲੱਖ ਰੁਪਏ ਦਾ ਯਾਰ, ਬੰਦਾ ਝਾਕ ਕੇ ਭੱਜੇ, ਬੰਦਾ ਦੌੜ ਜੇ, ਯਾਰ ਮੈਂ ਨਹੀਂ ਆਉਂਦਾ ਹੈਗਾ, ਮੈਂ ਤਾਂ ਮੋਟੇ ਹੀ ਕੱਢ ਲੂੰ।
ਨਹੀਂ ਨਹੀਂ ਵੀਰੇ, ਨਹੀਂ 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 ਨਹੀਂ, ਨਾਰਮਲੀ ਹੈ ਵੀਰੇ, ਆਪਣਾ ਘਰ ਦਾ ਆਪਾਂ ਜੋ ਵੀ ਦਵਾਂਗੇ ਤੁਹਾਨੂੰ ਡਾਈਟ ਦੇ ਵਿੱਚ ਵੀ ਦਵਾਂਗੇ, ਬਾਹਰੋਂ ਤੁਸੀਂ ਕੁਝ ਨਹੀਂ ਲੈਣਾ ਹੈਗਾ, ਘਰ ਦਾ ਖਾਣਾ ਹੀ ਦਵਾਂਗੇ, ਤੁਹਾਡੀ ਰਸੋਈ ਦੇ ਵਿੱਚੋਂ ਹੀ ਦੇਣਾ।
ਹਾਂ, ਠੀਕ ਹੈ ਜੀ, ਕੁਛ ਛਡਾਉਂਦੇ ਨਹੀਂ ਖਾਣ ਪੀਣ ਤੋਂ।
ਹਾਂ ਬਸ, ਬਾਕੀ ਇੱਕ ਚੀਜ਼ ਹੋਰ ਮੈਂ ਕਹਿਣੀ ਚਾਹੁੰਦਾ ਵਾਂ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਵੀ, ਸਾਡਾ ਅਸੀਂ ਜੇ ਫੋਨ ਨਹੀਂ ਚੱਕਦੇ ਤੁਹਾਡਾ, ਕਈ ਵਾਰ ਨਹੀਂ ਪਤਾ ਲੱਗਦਾ ਹੈਗਾ ਫੋਨ ਦਾ, ਸਾਨੂੰ ਫੋਨ ਕਾਲਸ ਹੀ ਇੰਨੇ ਆਉਣ ਲੱਗ ਜਾਂਦੇ ਨੇ। ਤੁਸੀਂ ਸਿਰਫ ਇੱਕ ਕੰਮ ਕਰਨਾ ਵਾ, ਤੁਸੀਂ ਆਪਣਾ ਕੱਦ ਤੇ ਵਜਨ ਲਿਖ ਕੇ ਸਾਨੂੰ WhatsApp 'ਤੇ ਸੈਂਡ ਕਰਨਾ ਵਾ, ਤੁਹਾਨੂੰ ਜਦੀ ਇਨਫੋਰਮੇਸ਼ਨ ਮਿਲ ਜਾਣੀ ਹੈ ਸਾਰੀ ਜੀ।
ਯਾਨੀ ਕਿ ਜੇ ਕਾਲ ਅਟੈਂਡ ਨਹੀਂ ਹੁੰਦੀ, ਕਿਉਂਕਿ ਇਹਨਾਂ ਕੋਲੇ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਨੇ, ਇਹਨਾਂ ਦਾ ਕਾਫੀ ਸਾਰਾ ਨਾਮ ਆ, ਸਿੱਧਾ WhatsApp ਤੇ ਜਾ ਕੇ ਆਪਣਾ ਸਾਰਾ ਬਾਇਓਡਾਟਾ ਇਹਨਾਂ ਨੂੰ ਦੇ ਦਿਓ, ਤੁਹਾਡੇ ਨਾਲ ਰਾਬਤਾ ਕਾਇਮ ਕਰ ਲੈਣਗੇ।
ਬਿਲਕੁਲ ਜੀ।
ਬਾਕੀ ਜੈਨੂਅਨ ਕੰਮ ਹੈਗਾ, ਕਿਸੇ ਪ੍ਰਕਾਰ ਦੀ ਧੋਖਾਧੜੀ ਨਹੀਂ ਹੈਗੀ। ਪੈਸੇ ਤਾਂ ਪਹਿਲਾਂ ਪਾਉਣੇ ਪੈਂਦੇ ਹੋਣਗੇ ਜੀ ਜਦੋਂ ਪ੍ਰੋਡਕਟ ਚਾਹੀਦਾ।
ਹਾਂਜੀ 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 ਹਾਂਜੀ, 3 ਦਿਨਾਂ ਦੀ ਵੀਰੇ ਮਨੀ ਬੈਕ ਗਰੰਟੀ ਆ ਆਪਣੀ, money back guarantee ਆ।
Money back guarantee ਉਹ ਕਿਉਂ ਲੈ ਰਹੇ ਹੋ?
ਬਸ ਵੀਰੇ ਇਹੀ ਤਾਂ ਲੋਕ ਇਹੀ ਚੀਜ਼ ਨੂੰ ਕਹਿੰਦੇ ਨੇ ਕਿ ਵੀ ਸਾਨੂੰ ਵਿਸ਼ਵਾਸ ਨਹੀਂ ਹੈਗਾ। ਅਸੀਂ ਕਹਿੰਦੇ ਵੀ ਸਾਡੇ ਤੇ ਵਿਸ਼ਵਾਸ ਇੱਕ ਵਾਰੀ ਕਰਕੇ ਦੇਖੋ, ਇਹਦੇ ਨਾਲ weight loss ਹੁੰਦਾ ਵਾ, ਗੇਨ ਵੀ ਹੁੰਦਾ, weight loss ਵੀ ਹੁੰਦਾ, ਆਪਣੀ ਇਮਿਊਨਿਟੀ ਵੀ ਸਟਰੋਂਗ ਹੁੰਦੀ ਆ, ਆਪਾਂ ਐਕਟਿਵ ਹੁੰਦੇ ਆ। ਪਹਿਲੇ ਦਿਨ ਹੀ ਵੀਰੇ ਰਿਜ਼ਲਟ ਆਊਗਾ ਜੀ, ਦੂਜੇ ਦਿਨ ਤੋਂ ਬਾਡੀ ਦੇ ਵਿੱਚ ਹਲਕਾ ਫੀਲ ਹੋਊਗਾ, ਤੀਜੇ ਦਿਨ ਬਾਡੀ ਦੇ ਵਿੱਚ ਐਨਰਜੀ ਬੂਸਟ। ਨਹੀਂ ਹੁੰਦੀ ਸਾਨੂੰ ਤੁਸੀਂ ਖੁੱਲ੍ਹਾ ਵਾਪਸ ਕਰ ਦਿਓ, ਤੁਹਾਡੇ ਪੂਰੇ ਪੈਸੇ ਵਾਪਸ ਕਰਾਂਗੇ, ਇਹ ਚੀਜ਼ ਦੀ ਗਰੰਟੀ ਲੈਂਦੇ ਹਾਂ।
ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਕਰਦੇ ਬਾਈ ਤੁਹਾਡਾ, ਤੇ ਇਹ ਬਹੁਤ ਵਧੀਆ ਚੀਜ਼ ਆ ਤੇ ਤੁਸੀਂ ਖਰੀਦ ਸਕਦੇ ਹੋ ਦੋਸਤੋ, ਜੇ ਤੁਸੀਂ ਪਤਲੇ ਹੋਣਾ ਚਾਹੁੰਦੇ ਹੋਗੇ।
ਠੀਕ ਹੈ ਜੀ।
ਕੁੱਪ ਜਿਹੜਾ ਢਿੱਡ ਆ, ਇਹਨੂੰ ਗਹਾਰੇ ਵਰਗਾ ਕਰ ਲਓ। ਧੰਨਵਾਦ।